ਬੂਟੇ ਦੀ ਛਾਂ ਹੋਵੇ, ਹਾਂ, ਬੂਟੇ ਦੀ ਛਾਂ ਹੋਵੇ, ਹੋ ਮੰਗਦਾ ਦੁਆਵਾਂ ਅੰਮੀਏ, ਹਰ ਜਨਮ ਤੂੰ ਮਾਂ ਹੋਵੇ ਮੇਰੀ, ਹਰ ਜਨਮ ਤੂੰ ਮਾਂ ਹੋਵੇ। ਭਾਵੇਂ ਲੱਖਾਂ ਹੀ ਦੁੱਖ ਹੋਵੇ, ਹੋ, ਭਾਵੇਂ ਲੱਖਾਂ ਹੀ ਦੁੱਖ ਹੋਵੇ, ਹੋ ਜਨਮਾਂ ਮੈਂ ਦੁਬਾਰਾ ਜਦੋਂ, ਫਿਰ ਤੇਰੀ ਹੀ ਕੁੱਖ ਹੋਵੇ ਮਾਂ, ਫਿਰ ਤੇਰੀ ਹੀ ਕੁੱਖ ਹੋਵੇ। ਸਾਰਾ ਲੱਭਦਾ ਏ ਜੱਗ ਮਾਏ, ਹਾਂ, ਸਾਰਾ ਲੱਭਦਾ ਏ ਜੱਗ ਮਾਏ, ਹੋ ਲੋਕਾਂ ਲਈ ਬਥੇਰੇ ਹੋਣਗੇ, ਹਾਂ, ਸਾਡਾ ਤੂੰ ਹੀ ਰੱਬ ਮਾਏ, ਹੋ, ਸਾਡਾ ਤੂੰ ਹੀ ਰੱਬ ਮਾਏ। ਭਾਵੇਂ ਲੱਖ ਦੁਆਵਾਂ ਨੇ, ਹੋ, ਭਾਵੇਂ ਲੱਖ ਦੁਆਵਾਂ ਨੇ, ਓਏ ਦੁਨੀਆ ਤੇ ਲੱਖ ਰਿਸ਼ਤੇ, ਹਾਂ, ਚੇਤੇ ਭੁੱਲਦੇ ਨਾ ਮਾਵਾਂ ਦੇ, ਹਾਂ, ਚੇਤੇ ਭੁੱਲਦੇ ਨਾ ਮਾਵਾਂ ਦੇ, ਚੇਤੇ ਭੁੱਲਦੇ ਨਾ ਮਾਵਾਂ ਦੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਿਆ ਸਾਡਾ ਗਾਣਾ ਜੀ, ਤੁਸੀਂ ਕਮੈਂਟ ਕਰਕੇ ਦੱਸਿਓ। ਔਰ ਜੋ ਮੇਰਾ ਫੇਸਬੁੱਕ ਪੇਜ ਹੈ Jagtar singh Ratangarhia, ਉਹਨੂੰ ਤੁਸੀਂ ਫੋਲੋ ਜ਼ਰੂਰ ਕਰ ਲਓ ਜੀ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਮੇਰਾ YouTube channel Jagtar singh Ratangarhia, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਮੇਰਾ ਇੰਸਟਾਗ੍ਰਾਮ Jagtar singh Ratangarhia, ਉਹਨੂੰ ਤੁਸੀਂ ਫੋਲੋ ਕਰ ਲਓ। ਔਰ ਡਾਰਕ ਨੋਇਸ ਸਟੂਡੀਓ ਜੋ ਵੀਰਾ ਬਹੁਤ ਸੋਹਣਾ ਕੰਮ ਕਰਦਾ ਹੈਗਾ ਤੇ ਬਹੁਤ ਸੋਹਣਾ ਮੇਰੇ ਗਾਣੇ ਦਾ ਜੋ ਉਹਨੇ ਟੱਪੇ ਰਿਕਾਰਡ ਕੀਤੇ ਨੇ ਬਾਈ ਨੇ, ਤੁਸੀਂ ਵੀ ਕਰਵਾ ਸਕਦੇ ਹੋ। ਜੋ ਇੰਸਟਾਗ੍ਰਾਮ ਬਾਈ ਦਾ ਪੇਜ ਹੈ, ਤੁਸੀਂ ਫੋਲੋ ਵੀ ਕਰ ਲਓ ਡਾਰਕ ਨੋਇਸ ਨੂੰ। ਔਰ ਤੁਸੀਂ ਜੇ ਕੰਮ ਕਰਾਉਣਾ ਤਾਂ ਬਾਈ ਨਾਲ ਸੰਪਰਕ ਵੀ ਉੱਥੇ ਕਰ ਸਕਦੇ ਹੋ ਜੀ। ਗਾਣੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਆਪਾਂ ਅੱਗੇ ਵੀ ਤੁਹਾਡੇ ਲਈ ਬਹੁਤ ਕੁਝ ਲੈ ਕੇ ਆਉਣਾ ਜੀ। Thank you ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।